ਬੋਲ ਲੱਗੀ ਤੇ ਕਿਹਨੇ ਮਾਰਿਆ?
ਉਹ ਭੈਣ ਦੇ ਉਹਨਾਂ ਨੇ ਚਪੇੜ ਕਿੱਦਾਂ ਮਾਰੀ?
ਚਪੇੜ
ਗਾਲ ਮੈਂ ਕੱਢੀ, ਮੈਂ ਕਿਹਾ ਉਹਨੇ ਭੈਣ ਦੇ ਚਪੇੜ ਕਿੱਦਾਂ ਮਾਰੀ?
ਗਾਲ ਨਹੀਂ ਕੱਢੀ।
ਅੱਛਾ ਜੀ, ਇਹ ਕੀ ਵਾਰਦਾਤ ਹੋਈ ਆ ਜਿਹੜਾ ਤੁਸੀਂ?
ਇਹ ਜਿੱਦਾਂ ਨਾ ਜੀ, ਅਸੀਂ ਸੁਲਤਾਨਪੁਰ ਸਾਹਿਬ ਤੋਂ ਦਰਸ਼ਨ ਕਰਕੇ ਆਉਂਦੇ ਪਏ ਸੀਗੇ ਤੇ ਇਹ ਜਿੱਦਾਂ ਬੰਦਾ ਨਾ ਫੋਨ ਖੋਹਣ ਦਿਆ, ਖੋਹ ਲਿਆ ਇਹਨੇ ਕੁੜੀ ਦਾ ਮਾਰ ਕੇ ਉਹਦੇ।
ਕਿਹੜੀ ਜਗ੍ਹਾ ਹੋਇਆ?
ਤੇ ਦੰਦੂਪੁਰ ਤੋਂ ਲਾਗੇ, ਬਰਿੰਦਪੁਰ ਦੇ ਲਾਗੇ ਖੋਇਆ ਵਾ, ਇੰਡੀਅਨ ਪੰਪ ਦੇ ਬਾਹਰ। ਤੇ ਅਸੀਂ ਜਦੋਂ ਨਾ ਮਗਰ ਲੱਗੇ ਤੇ ਫੋਨ ਖੋਹ ਲਿਆ ਇਹਦਾ ਬੰਦਾ, ਜਦੋਂ ਡਿੱਗਾ ਡੁੱਗਾ ਇਹਦੇ ਸੱਟ ਇਹਦੇ ਆਵੇ ਲੱਗੀ ਤੇ ਅੱਗੋਂ ਸਾਨੂੰ ਨਾ ਬੜਕ ਮਾਰ ਕੇ ਲੰਘ ਗਿਆ। ਤੇ ਜੋ ਸਾਡੇ ਤੋਂ ਸੇਵਾ ਲੱਗੀ ਮਹਾਰਾਜ ਦੀ ਕਿਰਪਾ ਨਾਲ ਅਸੀਂ
ਅੱਛਾ ਜੀ।
ਪਿੱਛਾ ਕਿੰਨੀ ਦੂਰ ਤੱਕ ਪਿੱਛਾ ਕਰਕੇ ਇਹਨੂੰ ਫੜਿਆ?
ਕੀਤੀ। ਅਸੀਂ ਘੱਟ ਤੋਂ ਘੱਟ ਨਹੀਂ ਕਿੱਲੋ 1.5 ਕਿਲੋਮੀਟਰ ਕੀਤੀ ਆ।
ਅੱਛਾ, ਤੇ ਕਾਬੂ ਕਰ ਲਿਆ?
ਹਾਂਜੀ ਹਾਂਜੀ, ਕਾਬੂ ਕਰ ਲਿਆ ਜੀ ਚੋਰ।
ਤੇ ਹੁਣ ਉਹ ਕਿੱਥੇ ਆ ਜੀ?
ਤੇ ਹੁਣ ਪੁਲਿਸ ਨੇ ਦਿੱਤਾ ਕਾਬੂ ਕਰਕੇ?
ਹਾਂਜੀ, ਪੁਲਿਸ ਉੱਥੇ ਪੈਟਰੋਲਿੰਗ ਵਾਲੀ ਆਈ ਸੀ, ਅਸੀਂ ਕਿਸੇ ਨੂੰ ਨਹੀਂ ਸੱਦਿਆ ਪੁਲਿਸ ਨੂੰ।
ਅੱਛਾ ਜੀ,
ਹਾਂਜੀ,
ਉਹ ਤੇ
ਮੌਕੇ ਤੇ ਆ ਕੇ ਉਹਨਾਂ ਨੇ ਫੜ ਲਿਆ।
ਮੌਕੇ 'ਤੇ ਪੁਲਿਸ ਆ ਗਈ ਸੀ।
ਉਹਦੇ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਸੱਟਾਂ ਲੱਗੀਆਂ ਬੰਦੇ ਦੇ।
ਇਸ ਤਰ੍ਹਾਂ ਹੀ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀ ਥਰੂ ਕੰਟਰੋਲ ਬਈ ਸ਼ੇਖੂਪੁਰ ਜਿਹੜਾ ਹੈਗਾ ਨਾ ਮਾਤਾ ਭੱਦਰਕਾਲੀ ਦੇ ਮੰਦਿਰ ਦੇ ਸਾਹਮਣੇ ਵੀ ਨਿਹੰਗ ਸਿੰਘਾਂ ਨੇ, ਮਤਲਬ ਜਿਹੜੇ ਹੈਗੇ ਨਾ ਕੁਝ ਨਿਹੰਗ ਸਿੰਘ ਸੀਗੇ, ਉਹਨਾਂ ਨੇ ਇੱਕ ਜਿਹੜਾ ਮੁੰਡੇ ਨੂੰ ਉੱਥੇ ਫੜਿਆ ਤੇ ਜਾਂ ਉਹਨਾਂ ਦੇ ਨਾਲ ਲੜਾਈ ਹੋ ਰਹੀ ਹੈ। ਜਦੋਂ ਐਟ the spot ਅਸੀਂ ਮੌਕੇ ਤੇ ਗਏ ਆ ਤੇ ਉੱਥੇ ਪਤਾ ਲੱਗਾ ਵੀ ਇੱਕ ਜਿਹੜੀ ਕੁੜੀ ਸੀ ਉਹਦਾ ਨਾ ਦੋ ਮੁੰਡਿਆਂ ਨੇ ਫੋਨ ਖੋਇਆ ਸੀਗਾ ਤੇ ਉਹ ਨਿਹੰਗ ਸਿੰਘਾਂ ਨੇ ਪਿੱਛੇ ਉਹਦਾ ਪਿੱਛਾ ਕਰਕੇ ਤੇ ਉਹਦਾ ਫੋਨ ਉਹਨੂੰ ਦਵਾ ਦਿੱਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਦੇ ਅੱਗੇ ਅੱਗੇ ਦੌੜੇ ਤੇ ਉਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਾਰਨ ਉਹ ਉੱਥੇ ਮੋਟਰਸਾਈਕਲ ਉਹਨਾਂ ਦਾ ਸਲਿੱਪ ਕਰ ਗਿਆ ਤੇ ਜਿਹੜਾ ਪਹਿਲੇ ਇੱਕ ਪਿੱਛੇ ਮੁੰਡਾ ਬੈਠਾ ਸੀਗਾ ਉਹ ਆਲਰੇਡੀ ਪਹਿਲਾਂ ਹੀ ਉੱਥੋਂ ਉਤਰ ਕੇ ਦੌੜ ਗਿਆ ਤੇ ਇੱਕ ਜਿਹੜਾ ਮੁੰਡਾ ਉਹ ਆਪਣੇ ਫੜਿਆ ਉਹ ਕੋਈ ਸ਼ਾਲੂ ਦੱਸ ਰਿਹਾ ਆਪਣੇ ਆਪ ਨੂੰ, ਸ਼ਾਲੂ ਬਰਿਆਂ ਪਿੰਡ ਦਾ ਹੈ।
ਅੱਛਾ ਜੀ, ਕੀ ਨਾਮ ਜੀ ਜਿਹੜਾ ਫੜਿਆ ਆ?
ਤੇ ਬਾਕੀ ਆਪਾਂ ਉਹਦੀ ਤਫਤੀਸ਼ ਚੱਲ ਰਹੀ ਆ, ਬਾਕੀ ਉਹਦੇ ਜੋ ਵੀ ਬਿਆਨ ਲੈ ਕੇ ਤੇ ਜਿਹੜੀ ਅਗਲੀ ਕਾਰਵਾਈ ਆਪਾਂ ਕਰਾਂਗੇ। ਤੇ ਫਿਲਹਾਲ ਇਹ ਬਹੁਤ ਜ਼ਿਆਦਾ ਸਪੀਡ ਤੇ ਸੀ, ਇਹਦਾ ਜਿਹੜਾ ਮੋਟਰਸਾਈਕਲ ਆ ਉੱਥੇ ਸਲਿੱਪ ਹੋ ਗਿਆ ਜਿਹਦੇ ਕਾਰਨ ਇਹਦੇ ਕਾਫੀ ਸੱਟਾਂ ਲੱਗੀਆਂ। ਜਦੋਂ ਹੋਸ਼ 'ਚ ਆਏਗਾ ਤੇ ਆਪਾਂ ਜਿਹੜੀ ਅਗਲੀ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਬੋਲ ਲੱਗੀ ਤੇ ਕਿਹਨੇ ਮਾਰਿਆ?
ਉਹ ਭੈਣ ਦੇ ਉਹਨਾਂ ਨੇ ਚਪੇੜ ਕਿੱਦਾਂ ਮਾਰੀ? ਗਾਲ ਮੈਂ ਕੱਢੀ, ਮੈਂ ਕਿਹਾ ਉਹਨੇ ਭੈਣ ਦੇ ਚਪੇੜ ਕਿੱਦਾਂ ਮਾਰੀ?
ਗਾਲ ਨਹੀਂ ਕੱਢੀ।
ਗਾਲ ਕਿੰਨੇ ਕੱਢੀ ਆ?
ਚਲੋ ਆਓ ਥਾਣੇ ਆਓ ਸਾਰੇ ਜਾਣੇ ਮੇਰੇ ਨਾਲ ਬਿਠਾਓ ਸਾਰੇ।